ਜਿਵੇਂ ਕਿਸਾਨ ਵੀਰਾਂ 'ਚ ਗੱਲ ਫੈਲੀ ਹੈ ਕਿ ਬਾਜ਼ਾਰ ਝੋਨੇ ਦੇ ਵਿੱਚ ਹੋ ਸਕਦਾ ਕਿ ਤੇਲਾ ਵੀ ਆਇਆ ਹੋਵੇ, ਤਾਂ ਕਈ ਕਿਸਾਨ ਵੀਰ ਸਪਰੇਅ ਕਰਨ ਲਈ ਬਾਜ਼ਾਰ ਵੱਲ ਭੱਜ ਰਹੇ ਹੈ। ਪਹਿਲਾਂ ਤੇ ਇਹ ਗੱਲ ਗਲਤ ਹੈ। ਜੇ ਤੁਹਾਡੇ ਖੇਤ 'ਚ ਬਿਮਾਰੀ ਹੈ ਨਹੀਂ, ਹੋਪਰ ਹੈ ਨਹੀਂ, ਸਪਰੇਅ ਲਈ ਕਾਹਤੋਂ ਭੱਜਣਾ? ਜੇ ਬੌਣੇ ਬੂਟੇ ਹੈ, ਪਹਿਲਾਂ ਕ੍ਰਿਸ਼ੀ ਵਿਗਿਆਨ ਕੇਂਦਰ ਲੈ ਕੇ ਜਾਓ, ਉਹਨਾਂ ਨੂੰ ਦਿਖਾਓ। ਜੇ ਕਹਿੰਦੇ ਬੌਣੇ ਰੋਗ ਹੈਗਾ ਤਾਂ ਆਪਾਂ ਇਹਦੇ ਅੱਗੇ ਪਾਸੇ ਤੁਰ ਗਏ। ਦੂਸਰੀ ਗੱਲ, ਜੇ ਮੰਨ ਲਓ ਤੁਹਾਡੇ ਖੇਤ 'ਚ ਚਿੱਟਾ ਜਾਂ ਤੇਲਾ ਹੈਗਾ ਵੀ ਹੈ, ਤੁਸੀਂ ਸਪਰੇਅ ਵੀ ਕਰਨੀ ਹੈ, ਤਾਂ ਜਿਹੜੇ ਬੰਦੇ ਤੁਹਾਨੂੰ ਇਹ ਕਹੀ ਜਾਂਦੇ ਨਾ ਕਿ ਅੱਛਾ ਤੇਲੇ ਵਾਲੀ ਪਾਲਾ, ਇਹ ਤੇਲੇ ਵਾਲੇ ਦੇ ਨਾਲ ਨਾਲ ਹੁਣ ਤੂੰ ਐਂ ਕਰ ਉੱਲੀ ਵਾਲੀ ਪਾਲਾ, ਪੱਤਾ ਲਪੇਟ ਦੀ ਪਾਲਾ, ਗੋਭ ਦੀ ਸੁੰਡੀ ਦੀ ਪਾਲਾ, ਉਹ ਤਾਂ ਇਹ ਸੋਚ ਕੇ ਬੈਠੇ ਐ ਕਿ ਹੁਣ ਇਹ ਆ ਗਿਆ, ਤੇਰਾ ਪੰਦਰਾਂ ਸੌ ਦੋ ਹਜ਼ਾਰ ਦਾ ਬਿੱਲ ਮੜ ਦਿਓ। ਕਿਤੇ ਉੱਲੀ ਰੋਗ ਨਹੀਂ ਹੈਗਾ ਖੇਤਾਂ ਦੇ ਵਿੱਚ। ਬੌਣਾ ਰੋਗ ਜ਼ਰੂਰ ਹੈ, ਪਰੰਤੂ ਇਹਦਾ ਇਲਾਜ ਕੋਈ ਨਹੀਂ ਹੈਗਾ, ਕੋਈ ਦਵਾਈ ਇਹਨੂੰ ਠੀਕ ਨਹੀਂ ਕਰ ਸਕਦੀ। ਜੇ ਕ੍ਰਿਸ਼ੀ ਵਿਗਿਆਨ ਕੇਂਦਰ ਇਹ ਕਨਫਰਮ ਕਰਦਾ ਹੈ ਕਿ ਤੁਹਾਡੇ ਖੇਤ ਦੇ ਵਿੱਚ ਜਿਹੜਾ ਹੈਗਾ ਬੌਣਾ ਰੋਗ ਆ ਗਿਆ, ਤਾਂ ਉਸ ਹਾਲਤ ਦੇ ਵਿੱਚ ਸਾਨੂੰ ਜਿਹੜੇ ਬਿਮਾਰ ਬੂਟੇ ਉਹ ਪੱਟ ਕੇ ਨੱਪਣੇ ਪੈਣਗੇ। ਜੇ ਖੇਤ ਦੇ ਚਿੱਟਾ ਤੇਲਾ ਹੈ ਤਾਂ ਕੇਵਲ ਤੇ ਕੇਵਲ ਤੇਲੇ ਵਾਲੀ ਸਪਰੇਅ ਕਰੋ। ਤੇ ਧਿਆਨ ਰੱਖੋ, ਹਮੇਸ਼ਾ ਯੂਨੀਵਰਸਿਟੀ ਵੱਲੋਂ ਸਿਫਾਰਸ਼ ਕੀਤਾ ਜਾਂਦਾ ਕਿ ਜਿਹੜੀ ਤੇਲੇ ਵਾਲੀਆਂ ਸਪਰੇਆਂ ਆਪਾਂ ਕੱਲੀਆਂ ਕਰਨੀਆਂ। ਜੇ ਤੁਸੀਂ ਨਾਲ ਤਿੰਨ ਤਿੰਨ ਚਾਰ ਚਾਰ ਸਪਰੇਆਂ ਮਿਲਾ ਲਈਆਂ ਤੇ ਤੁਹਾਡੀ ਤੇਲੇ ਵਾਲੀ ਸਪਰੇਅ ਦਾ ਅਸਰ ਵੀ ਘੱਟ ਕਰਨੀ ਹੈ ਤੇ ਤੁਹਾਡੇ ਉੱਪਰ ਜਿਹੜਾ ਹੈਗਾ ਆਰਥਿਕ ਬੋਝ ਵੀ ਵੱਧ ਪਵੇਗਾ। ਇਸ ਕਰਕੇ ਇਸ ਚੀਜ਼ ਦਾ ਧਿਆਨ ਰੱਖਣਾ।